ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਕੀ ਹਾਲ ਹੈ, ਕਾਇਮ ਆ ਜੀ? ਤੇ ਅੱਜ ਤੁਹਾਡੇ ਵਾਸਤੇ ਲੈ ਕੇ ਆਂਦਾ ਇੱਕ ਬੁੱਲ। ਬੁੱਲ ਦੀ ਉਮਰ ਹਜੇ ਤਕਰੀਬਨ ਛੋਟੀ ਹੈ ਤੇ ਸੁਨੱਖਾ ਬਹੁਤ ਜ਼ਿਆਦਾ ਹੈ ਤੇ ਕੱਟਾ ਕੰਪੀਟੀਸ਼ਨ ਵਾਲਾ ਤੇ ਬਾਕੀ ਰੀਜਨਲੀ ਮਾਂ ਦੇ ਰਿਕਾਰਡ ਵਾਲਾ ਕੱਟਾ। ਇੱਕ ਹੁੰਦੀਆਂ ਗੱਲਾਂ, ਇੱਕ ਹੁੰਦਾ ਸੱਚਮੁੱਚ ਜਿਹੜਾ ਦੁੱਧ ਦੇਣਾ ਹਨਾ। ਤੇ ਅੱਜ ਪਹੁੰਚੇ ਸੀਗੇ ਅਸੀਂ ਪਿੰਡ ਫੂਲ ਹੈ ਜੀ, ਜ਼ਿਲ੍ਹਾ ਬਠਿੰਡਾ, ਤੇ ਰਾਮਪੁਰੇ ਦੇ ਨਾਲ ਹੀ ਆ ਜਾਂਦਾ ਫੂਲ। ਤੇ ਬਾਈ ਦੇ ਨਾਲ ਕਰਦੇ ਆ ਗੱਲਬਾਤ ਤੇ ਤੁਹਾਨੂੰ ਕੱਟਾ ਵੀ ਦਿਖਾਉਣੇ ਆ ਤੇ ਸੀਲ ਵੀ ਬਹੁਤ ਜ਼ਿਆਦਾ ਆ ਤੇ ਬਾਕੀ ਜਿਹੜਾ ਨੈਚੁਰਲ ਰਿਕਾਰਡ ਆ ਇਹਦਾ ਉਹ ਬਹੁਤ ਚੰਗਾ, ਕਿਉਂਕਿ ਘਰੇ ਹੀ ਪਲਿਆ ਪਿਆ, ਮਾਂ ਵੀ ਘਰ ਦੀ ਸੀਗੀ, ਸਾਰਾ ਬਹੁਤ ਸੋਹਣਾ ਦੁੱਧ ਕੱਢਿਆ। ਤੇ ਮਗਰਲੀ ਵਾਰ ਵੀ ਇਹ ਗੇੜਾ ਗੂੜਾ ਦਵਾਇਆ ਇਹਦਾ ਕੰਪੀਟੀਸ਼ਨ ਦੇ ਵਿੱਚ ਤੇ ਐਤਕੀ ਬਹੁਤ ਸੋਹਣਾ ਜਵਾਨ ਹੋ ਗਿਆ ਕੱਟਾ ਤੇ ਤੁਸੀਂ ਦੇਖ ਸਕਦੇ ਆ। ਤੇ ਬਾਈ ਪਹਿਲਾਂ ਆਪਾਂ ਤੋਰ ਕੇ ਦਿਖਾਈਏ, ਖੋਲਿਓ ਕੱਟੇ ਨੂੰ ਜੀ, ਭਾਂਦੀ ਨੱਥ ਹੀ ਫੜ ਲਓ, ਗਲ ਚੋਂ ਭਾਂਦੀ ਸੰਗਲ। ਅੱਛਾ ਹਾਂ, ਗਲ ਚੋਂ ਹੀ ਖੋਲ ਲਓ ਭਾਂਦੀ, ਇੱਥੋਂ ਨੱਥ ਤੇ ਫੜ ਲਿਓ ਭਾਂਦੀ। ਤੇ ਸੀਲਪਨ ਤੁਸੀਂ ਦੇਖ ਸਕਦੇ ਆ ਬਾਈ, ਬਹੁਤ ਸੀਲ ਹੈ ਤੇ ਬਹੁਤ ਨਰਮ ਕੱਟਾ। ਤੇ ਬਾਕੀ ਸੁਨੱਖਾ ਵੀ ਤੁਸੀਂ ਦੇਖ ਸਕਦੇ ਆ। ਮੈਂ ਆਉਣ ਸਾਰ ਅੱਗੇ ਆਪਾਂ ਬਹੁਤ ਵਾਰੀ ਵੀਡੀਓ ਤਾਂ ਚੱਲ ਅੱਗੇ ਵੀ ਆਪਾਂ ਬਣਾਉਂਦੇ ਰਹਿੰਦੇ ਆ, ਪਰ ਇਹ ਕੱਟੇ ਨੂੰ ਆਉਣ ਸਾਰ ਹੀ ਪਤਾ ਲੱਗ ਗਿਆ ਵੀ ਬਾਕੀ ਯਾਰ ਵੀ ਸਾਹਣ ਜਿਹੜੇ ਤਿਆਰ ਹੋਣਾ, ਵੀ ਬਾਕੀ ਇਹਦੇ ਵਿੱਚ ਜਿਹੜੇ ਗੁਣ ਆ ਉਹੀ ਆ ਸਾਰੇ। ਹਾਈਟ ਲੈਂਥ ਦੇਖ ਸਕਦੇ ਆ, ਕੱਦ ਦੇਖ ਸਕਦੇ ਆ ਇਹਦਾ ਪ੍ਰੋਪਰ ਢੰਗ ਦੇ ਨਾਲ। ਤਾਂ ਬਾਕੀ ਤੁਸੀਂ ਟੈਸਟੀਕਲ ਵੀ ਦੇਖ ਸਕਦੇ ਆ, ਚਾਰੇ ਪਾਸੋਂ ਸਾਫ਼ ਹੈ, ਪਿੱਠ ਪੁੜੇ ਦਾ ਲਾ ਕੇ ਪੂਰਾ ਜ਼ਿਆਦਾ ਯਾਰ ਕਹਿ ਸਕਦੇ ਆ ਵੀ ਐਸੇ ਟਾਈਮ ਕਿਸੇ ਪੱਖ ਦੇ ਉੱਤੋਂ ਵੀ ਇਹ ਘੱਟ ਨਹੀਂ, ਨਾ ਸਿੰਗਾ ਕੰਨੀਓਂ, ਨਾ ਥੱਲਿਓਂ, ਨਾ ਕੋਈ ਪਿੱਠ ਪੁੜੇ ਕੰਨੀਓਂ। ਹਾਂ, ਉਹ ਤੁਹਾਡੀ ਮਿਹਨਤ ਆ ਵੀ ਰਾਜੀ ਇਹਨੂੰ ਭਾਵੇਂ ਦੀ ਤੁਸੀਂ ਜਹਾਜ਼ ਵਰਗਾ ਬਣਾ ਲਓ। ਹਾਂ, ਉਹ ਉਧਰ ਨੂੰ ਲੈ ਚਲੋ ਬਾਈ। ਲਓ ਵੀ ਦੇਖ ਸਕਦੇ ਹੋ ਤੁਸੀਂ। ਤੇ ਆਪਾਂ ਹੁਣ ਬਾਈ ਤੋਂ ਸਾਰੀ ਲੈਂਦੇ ਆ ਜਾਣਕਾਰੀ ਵੀ ਇਹਦਾ ਪਿਓ ਕਿਹੜਾ ਤੇ ਮਾਂ ਤਾਂ ਘਰੇ ਹੀ ਤੁਹਾਨੂੰ ਦੱਸੀ ਜਾਂਦੇ ਆ। ਤੇ ਬਾਈ ਕੀ ਹਾਲ ਆ, ਹੋ ਠੀਕ ਹੈ ਜੀ?
ਹਾਂਜੀ, ਠੀਕ ਠਾਕ ਜੀ ਬਾਈ, ਵਧੀਆ।
ਤੇ ਬਾਈ ਜੀ ਇਹਦਾ ਬਾਪ ਕਿਹੜਾ ਗਾ?
ਬਾਪ ਵੀਰੇ ਜਿਹੜਾ ਸੁਰੇਸ਼ ਤਾਲੂ ਆ ਬਾਈ ਹੈਗਾ ਆਪਣੇ ਹਰਿਆਣੇ ਚੋਂ, ਉਹਦੇ, ਹਾਂ, ਉਹਦੇ ਕੋਲੇ ਸੂਰੀਆ ਤਾਲੂ ਸੀਗਾ, ਉਹਦਾ ਨਾਮ ਮੰਨ ਕੇ ਸੂਰੀਆ ਹੈਗਾ, ਉਹਦਾ ਬੱਚਾ ਹੈਗਾ ਇਹ, ਆਪਣੀ ਮੱਝ ਘਰ ਦੀ ਸੀਗੀ।
ਹਾਂ, ਸੁਰੇਸ਼ ਤਾਲੂ। ਹਾਂਜੀ ਹਾਂਜੀ। ਅੱਛਾ, ਸੂਰਜ ਤਾਲੂ ਦਾ ਬੱਚਾ ਇਹ, ਮੱਝ ਘਰ ਦੀ ਸੀਗੀ।
ਸੂਰੀਆ ਤਾਲੂ ਦਾ ਘਰ ਦੀ ਮੱਝ ਹੈਗੀ, ਹਾਂ ਆਪਣੀ।
ਤੇ ਮੱਝ ਦਾ ਦੁੱਧ ਕਿੰਨਾ ਸੀ ਬਾਈ ਆਪਣੀ ਦਾ?
ਮੱਝ ਦਾ ਬਈ ਪਹਿਲੇ ਸੂਏ ਉਹਨੇ 14 ਕਿਲੋ ਦਿੱਤਾ ਸੀ, ਦੂਸਰੇ ਸੂਏ ਉਹਨੇ ਓਰੀਜਨਲ, ਕੋਈ ਗੱਪ ਨਹੀਂ ਛੜੱਪ ਨਹੀਂ ਹੈਗਾ ਇਹ 'ਚ, ਵੀ 18 ਕਿਲੋ ਦੁੱਧ ਦਿੱਤਾ ਉਹਨੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ 18 ਕਿਲੋ ਦਿੱਤਾ ਜੀ।
ਤੀਜੇ ਸੂਏ ਜਦੋਂ ਸੂਈ ਉਹਦਾ ਕਟਰੂ ਮਰ ਗਿਆ, ਉਹਦੇ ਤੇ ਉਹਨੇ 14-15 ਕਿਲੋ ਦੁੱਧ ਦਿੱਤਾ, ਉਦੋਂ ਵਧੀ ਨਹੀਂ ਉਹ।
ਉਹਦਾ ਕਟਰੂ ਮਰ ਗਿਆ,
ਆਪਾਂ ਕੋਈ ਝੂਠ ਨਹੀਂ ਮਾਰਦੇ।
ਆਹ ਵੀ ਖਰਾਬ ਹੋ ਜਾਂਦਾ ਪਸ਼ੂ,
ਹਾਂ, ਖਰਾਬ ਹੋ ਗਿਆ ਬਾਈ, ਉਹ ਟੀਕੇ ਤੇ ਮਿਲਦੀ ਰਹੀ ਆ।
ਟੀਕੇ ਤੇ ਮਿਲਦੀ ਰਹੀ ਹੈ। ਠੀਕ ਹੈ।
ਹਾਂ, ਹੁਣ ਆਪਣੇ ਕੋਲੇ ਮਿਲ ਰਹੀ ਆ, ਕੋਈ ਐ ਨਹੀਂ ਹੈਗਾ ਵੀ 2, 2.5, 3 ਮਹੀਨੇ ਦੀ ਗੱਭਣ ਆ, ਦੁੱਧ ਦੇ ਰਹੀ ਆ।
ਹਾਂ।
ਪਿਛਲੇ ਜਦੋਂ ਇਹਦਾ ਜਨਮ ਹੋਇਆ ਸੀਗਾ ਉਦੋਂ ਵੀ ਉਹ 2 ਸਾਲਾਂ ਤੋਂ ਹੀ ਸੂਈ ਸੀ ਦੁਬਾਰੇ, ਉਦੋਂ ਵੀ ਉਹ 'ਚ ਕੋਈ ਨੁਕਸ ਪੈ ਗਿਆ ਸੀਗਾ, ਤੇ ਉਦੋਂ ਤੁਸੀਂ ਯਕੀਨ ਮੰਨ ਸਕਦੇ ਹੋ ਵੀ ਉਹਨੇ 17-18 ਮਹੀਨੇ ਦੁੱਧ ਦਿੱਤਾ।
ਓਕੇ। ਹਾਂ ਹਾਂ। ਨਹੀਂ ਨਹੀਂ, ਤੁਹਾਡੇ ਘਰ ਬਾਕੀ ਬਾਈ ਯਕੀਨ ਵਾਲੀ ਗੱਲ ਹੀ ਹੈ ਬਿਲਕੁਲ ਜੀ,
ਹਾਂ, ਆਪਾਂ ਕੋਈ ਇਹਦੇ 'ਚ ਕੋਈ ਅੰਮ੍ਰਿਤਧਾਰੀ ਬੰਦੇ ਆ, ਕੋਈ ਝੂਠ ਇਹਦੇ 'ਚ ਮਾਰਦੇ ਨਹੀਂ ਵੀ ਗੱਪ ਛੜੱਪ ਮਾਰ ਕੇ ਜਾਂ ਕੋਈ ਆਪਾਂ ਲੈਣਾ ਜਾਂ ਖੱਟਣਾ ਕੋਈ ਇਹਦੇ 'ਚੋਂ। ਕੱਟਾ ਜ਼ਰੂਰ, ਮੈਨੂੰ ਇੰਨੀ ਕੁ ਦਿੱਕਤ ਆ ਗਈ, ਮੇਰੇ ਕੋਲ ਥਾਂ ਥੋੜ੍ਹਾ ਹੈਗਾ ਵੀ ਮੈਂ ਵੇਚਣਾ ਹੈ।
ਵੇਚਣਾ ਗਾ ਬਿਲਕੁਲ ਜੀ ਬਿਲਕੁਲ।
ਹਾਂ, ਮੈਂ ਆਹੀ ਬਸ ਮੇਰੇ ਕੋਲ ਭਰਿਆ ਪਿਆ ਗਾ, 7-8 ਪਸ਼ੂ ਆ, 7-8 ਪਸ਼ੂ ਦੀ ਥਾਂ ਮੇਰੇ ਕੋਲ, ਹੋਰ ਥਾਂ ਨਹੀਂ ਹੈਗਾ।
ਬਸ ਆਹੀ ਆ ਤੇ ਭਰੇ ਪਏ ਉਹਨੇ ਕਿ ਪਸ਼ੂ ਜਮਾ ਸੈੱਟ ਆ। ਹਾਂ ਲਓ ਵੀ ਬਾਈ ਤੁਹਾਨੂੰ ਇਹ ਵੀ ਫੁੱਲ ਤਸੱਲੀ ਦਿੱਤੀ ਹੈ ਵੀ ਦੁੱਧ ਇਹਦਾ ਰੀਜਨਲ ਹੀ ਹੈ ਤੇ ਬਾਕੀ ਬਾਈ ਨੇ ਜਿਵੇਂ ਤੁਹਾਨੂੰ ਦੱਸਿਆ ਤੇ ਬਾਕੀ ਬਾਈ ਵਰਗੇ ਅੰਮ੍ਰਿਤਧਾਰੀ, ਤੁਹਾਨੂੰ ਪਤਾ ਅੰਮ੍ਰਿਤਧਾਰੀ ਬੰਦਾ ਵੈਸੇ ਝੂਠ ਤੂਫਾਨ ਜੇ ਨਹੀਂ ਮਾਰਦਾ ਹੁੰਦਾ, ਕਿਉਂਕਿ ਬਾਈ ਨੇ ਤਾਂ ਕੱਟਾ ਦੇਖੋ ਝੋਟਾ ਵੇਚਣਾ ਹੀ ਸੀ, ਭਾਵੇਂ ਦੀ 2 ਲੀਟਰ ਘੱਟ ਕੀ ਵੱਧ ਗਈ, ਹਨਾ।
ਵੇਚਣਾ ਹੈਗਾ ਬਾਈ। ਹਾਂ, ਆਪਾਂ ਕੋਈ ਉਹ ਨਹੀਂ ਹੈਗਾ।
ਪਰ ਇੱਕ ਗੱਲ ਹੋਰ ਵੀ ਹੈ, ਇਹ ਵੀ ਗੱਲ ਬਹੁਤ ਵੱਡੀ ਹੈ, ਜਿਵੇਂ ਬਾਈ ਨੇ ਦੱਸਿਆ ਵੀ ਦੂਜੇ ਸੂਏ ਦਾ 18 ਸੀ, ਐਤਕੀ ਖਰਾਬ ਹੋ ਗਈ, ਤੇ ਕਹਿਣ ਨੂੰ ਅਗਲਾ ਕਹਿੰਦਾ ਵੀ ਬਾਈ ਤੀਜੇ ਸੂਏ ਸਾਡਾ 20 ਤੋਂ ਉੱਤੇ ਜਾ ਵੜੀ, ਹਨਾ।
ਹਾਂ ਜੀ, ਹਾਂ ਹਾਂ,
ਪਰ ਜੇ ਉਹ ਓਰੀਜਨਲ ਸੂੰਦੀ ਤਾਂ ਉਹਨੇ ਬਾਕੀ 20 ਤੋਂ ਉੱਤੇ ਜਿਹੜਾ ਦੁੱਧ ਦੇਣਾ ਸੀ।
ਦੇਣਾ ਸੀਗਾ।
ਲਓ ਵੀ ਮਿੱਤਰੋ, ਜਿਹੜੇ ਪਰਸਨਲ ਵੀ ਫੋਨ ਕਰਦੇ ਹੁੰਦੇ ਆ ਵੀ ਬਾਈ ਕੋਈ ਕੱਟਾ ਲੈ ਕੇ ਆਓ, ਕੋਈ ਝੋਟਾ, ਕੋਈ ਮੈਸਾਂ ਕ੍ਰੋਸ ਕਰਨ ਵਾਲਾ, ਤਾਂ ਇਹ ਸਾਰੇ ਪੱਖੋਂ ਤਿਆਰ ਆ ਬਾਈ। ਭਾਵੇਂ ਦੀ ਸੀਮਨ ਤੇ ਲਾਓ, ਭਾਵੇਂ ਮੈਸਾਂ ਕ੍ਰੋਸ ਕਰਵਾਓ, ਰਿਕਾਰਡ ਤੇ ਤੁਹਾਨੂੰ ਹਰ ਚੀਜ਼ ਤੁਹਾਨੂੰ ਮਿਲੂ।
ਮੱਝ ਦੇ ਪਹਿਲੇ ਸੂਏ ਦੀ ਕੱਟੀ ਵੀ ਆਪਣੇ ਕੋਲੇ ਖੜੀ ਆ, ਝੋਟੀ ਸੂਈ ਆ ਪਹਿਲਾਂ।
ਅੱਛਾ ਜੀ।
ਕੱਟਰੂ ਉਹਦਾ ਵੀ ਮਰ ਗਿਆ ਸੀ ਐਤਕੀ ਕੱਟੀ, ਪਤਾ ਨਹੀਂ ਕੀ ਗੱਲ ਬਣ ਗਈ, ਮੰਨ ਕੇ ਚੱਲ ਉਹਨੇ ਵੀ ਪਹਿਲੇ ਸੂਏ 14 ਕਿਲੋ ਦੁੱਧ ਦਿੱਤਾ ਗਾ।
ਹੂੰ।
ਲక్ష్ਮੀ ਡੈਰੀ ਵਾਲਿਆਂ ਦੀ ਵੀਰ ਬੁੱਲ ਦੀ ਝੋਟੀ ਹੈਗੀ ਉਹ।
ਝੋਟੀ ਹੈ, ਠੀਕ ਹੈ।
ਆਪਣੇ ਕੋਲ ਦੋ ਹੀ ਮੱਝਾਂ ਗੀਆਂ, ਇੱਕ ਉਹਦੀ ਝੋਟੀ ਆ, ਇੱਕ ਮੱਝ ਆ, ਬਸ ਉਹ ਤੀਜਾ ਕੱਟਾ ਗਾ।
ਤੀਜਾ ਕੱਟਾ ਗਾ।
ਦੋ ਗਾਈਆਂ ਆਪਣੇ ਕੋਲੇ ਬਸ।
ਬਸ ਦੋ ਗਾਈਆਂ, ਬਸ ਪੰਜ ਛੇ ਪਸ਼ੂਆਂ, ਬਸ ਆਮ ਹੀ ਆਪਾਂ ਦੁੱਧ ਪਾਣੀ ਵਾਸਤੇ ਘਰੇ ਰੱਖਣ ਵਾਲਾ।
ਹਾਂਜੀ ਹਾਂ। ਹਾਂ, ਨਾਰਮਲ, ਕਿਉਂਕਿ ਖੇਤੀਬਾੜੀ ਕਰਦੇ ਆ, ਹੋਰ ਇਹ ਤੋਂ ਵੱਧ ਪਸ਼ੂ ਸਾਂਭਦੇ ਨਹੀਂ।
ਇਹ ਕੱਟਾ ਫਿਰ ਸੌਂ ਕਰਕੇ ਪਾਲ ਲਿਆ ਸੀ?
ਸ਼ੌਂਕ ਕਰਕੇ ਪਾਲੇ। ਜਦੋਂ ਇਹ ਮੰਨ ਕੇ ਚੱਲੇ ਨਾ ਜਨਮ ਹੋਇਆ, ਉਦੋਂ ਮੈਂ ਤੁਹਾਡੀਆਂ ਵੀਡੀਓ ਦੇਖਦਾ ਰਹਿੰਦਾ ਸੀਗਾ।
ਹਾਂ ਹਾਂ।
ਉਹਦਾ ਕੱਦ ਕਾਠ ਹੀ ਬਹੁਤ ਵੱਡਾ ਸੀਗਾ, ਉਹਦਾ ਕਰਕੇ ਬਸ ਅਸੀਂ ਇਹ ਰੱਖ ਲਿਆ।
ਓਕੇ।
ਮੇਰਾ ਡੈਡੀ ਕਹਿੰਦਾ ਵੀ ਰੱਖ ਲੈ, ਕਹਿੰਦਾ ਕੱਟਾ ਬਣਨ ਵਾਲਾ ਹੈਗਾ ਕਹਿੰਦਾ।
ਬਿਲਕੁਲ।
ਤੇ ਉਹ ਤੋਂ ਬਾਅਦ ਅਸੀਂ ਸ਼ੌਂਕੇ ਤੌਰ ਤੇ ਪਾਲੀ ਗਏ, ਪਾਲੀ ਗਏ, ਤਕੜਾ ਹੋ ਗਿਆ।
ਹੂੰ।
ਤੇ ਬਾਅਦ ਬਾਕੀ ਵੇਚਣ ਨੂੰ ਜੀ ਨਹੀਂ ਕਰਦਾ ਸੀ ਮੇਰਾ ਤਾਂ, ਹੁਣ ਵੀ ਨਹੀਂ ਜੀ ਕਰਦਾ ਬਾਈ ਹੁਣ ਵੇਚਣ ਦਾ।
ਨਹੀਂ ਬਾਈ, ਇਹ ਚੀਜ਼ ਮੈਂ ਵੀ ਦਾਅਵੇ ਨਾਲ ਕਹਿ ਸਕਦਾ, ਦੇਖੋ ਇੰਨੀ ਤਸੱਲੀ ਨਾਲ ਗੱਲ ਨਹੀਂ ਕਰਦੇ, ਨਹੀਂ ਆਪਾਂ ਹਰ ਇੱਕ ਵੀਡੀਓ 'ਚ ਕਹਿ ਦਿੰਦੇ ਵੀ ਬਾਈ ਤੁਸੀਂ ਬਾਈ ਦੇ ਨਾਲ ਜ਼ਿਆਦਾ ਸੰਪਰਕ ਲੈ ਕੇ ਜਾਣਕਾਰੀ ਉਹ ਤੋਂ ਹੀ ਲੈ ਲਓ, ਹਨਾ, ਵੀ ਚਲੋ ਆਪਣਾ ਕੰਮ ਵੀਡੀਓ ਪਾਉਣ ਦਾ।
ਹਾਂਜੀ ਹਾਂਜੀ ਹਾਂਜੀ
ਪਰ ਯਾਰ ਕੱਟਾ ਦੇਖ ਕੇ ਜਿਵੇਂ ਆਪਾਂ ਕਹਿ ਸਕਦੇ ਹਾਂ, ਹਜੇ ਤਾਂ ਧੁੱਪ ਛਾਂ ਜਿਹੀ ਆਉਂਦੀ ਆ, ਵੀ ਇਹਦੀ ਬਾਡੀ ਢਾਂਚਾ ਦੇਖ ਕੇ ਖੁਦ ਮੈਂ ਇੱਕ ਬਰੀਡਰ ਵੀ ਕਹਿ ਸਕਦੇ ਹਾਂ, ਹਨਾ, ਤਾਂ ਆਪਾਂ ਵੀ ਕੱਟੇ ਪਾਲਦੇ ਹੀ ਹਾਂ, ਤੇ ਪਰ ਬਹੁਤ ਜ਼ਿਆਦਾ ਸੋਹਣਾ ਤਿਆਰ ਹੋਇਆ ਵਾ।
ਹਾਂਜੀ
ਹਾਂ, ਇੰਨਾ ਕੁ ਹੋਰ ਵੀ ਯਕੀਨ ਨਾਲ ਕਹਿ ਸਕਦਾ ਸੀ ਵੀ ਜਿਵੇਂ ਕੁਦਰਤੀ ਤੁਸੀਂ ਸ਼ੌਂਕ ਨੂੰ ਪਾਲਿਆ ਵੀ ਪੰਜ ਚਾਰ ਪਸ਼ੂਆਂ ਵਾਲੇ ਨੇ, ਤੇ ਜੇ ਇਹ ਪ੍ਰੋਫੈਸ਼ਨਲ ਬੰਦੇ ਨੇ ਕੱਟਾ ਪਾਲਿਆ ਹੋਵੇ ਜਾਂ ਜ਼ਿਆਦਾ ਮੱਝਾਂ ਵਾਲੇ ਨੇ ਜਾਂ ਮੇਲੇ ਵਾਲਿਆਂ ਨਾਲ, ਤੇ ਉਹ ਬੰਦੇ ਨੇ ਜਿਵੇਂ ਹੁਣ ਮੰਨ ਲਓ ਇਹਦਾ ਕੱਦ ਦੇ ਹਿਸਾਬ ਨਾਲ ਬਹੁਤ ਤਕੜਾ, ਤੇ ਇਹਨੂੰ ਜੇ ਹੋਰ ਵੀ ਚੌੜਾ ਚੌੜਾ ਗਿੱਠ ਗਿੱਠ ਕਰ ਲਏ ਤੇ ਲੋਕਾਂ ਨੇ ਖੜ ਖੜ ਕੇ ਦੇਖਿਆ ਕਰਨਾ ਵੀ ਯਾਰ ਕੋਈ ਚੀਜ਼ ਲੰਘ ਗਈ।
ਹਾਂਜੀ ਹਾਂਜੀ। ਹਾਂ, ਬਹੁਤ ਫਰਕ ਪੈਂਦਾ, ਬਹੁਤ ਤਕੜਾ ਜੀ। ਖੜ ਖੜ ਦੇਖਣ ਜੀ। ਹਾਂਜੀ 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 ਹਾਂਜੀ।
ਕਿਉਂਕਿ ਤੁਸੀਂ ਦੇਖ ਸਕਦੇ ਹੋ ਮਿੱਤਰੋ, ਸਿੰਗ ਤੋਂ ਲਾ ਕੇ ਹਰ ਪੱਖ ਤੋਂ ਲਾ ਕੇ ਕਿਸੇ ਪੱਖੋਂ ਬਈ ਐਂ ਘੱਟ ਨਹੀਂ, ਕਿਉਂਕਿ ਥੋੜ੍ਹਾ ਜਿਹਾ ਤੁਹਾਨੂੰ ਧੁੱਪ ਛਾਂ ਦੀ ਤਾਂ ਜ਼ਰੂਰ ਪ੍ਰੋਬਲਮ ਆਉਂਦੀ ਹੋਊਗੀ। ਕੋਸ਼ਿਸ਼ ਤਾਂ ਅਸੀਂ ਐਂ ਕਰਦੇ ਹਾਂ ਵੀ ਤੁਹਾਨੂੰ ਜਿਹੜੀ ਬਾਡੀ ਢਾਂਚਾ ਸਾਰਾ ਪ੍ਰੋਪਰ ਦਿਸੇ, ਢੰਗ ਦੇ ਨਾਲ ਦਿਸੇ, ਹਨਾ, ਬਹੁਤ ਸਹੀ ਆਉਂਦਾ। ਤੇ ਪਿੱਠ ਵੀ ਤੁਸੀਂ ਦੇਖੋ।
ਜਿਹੜਾ ਉਹ ਕੱਟੇ ਦਾ ਮਾਲਕ ਹੈਗਾ ਮੰਨ ਕੇ ਸੁਰੇਸ਼ ਬਾਈ, ਉਹ ਖੁਦ ਪਿਛਲੇ ਯਾਰ ਝੋਟਾ ਆਪਣਾ ਦੇ ਕੇ ਗਿਆ ਗਾ।
ਹਾਂਜੀ ਹਾਂਜੀ।
ਕਹਿੰਦਾ ਵੀ ਤੇਰਾ ਕੱਟਾ, ਕਹਿੰਦਾ ਉਦੋਂ ਕਿਉਂਕਿ ਇਹ 2 ਸਾਲਾਂ ਤੋਂ ਥੱਲੇ ਹੀ ਸੀਗਾ, ਉਦੋਂ ਖੀਰਾ ਸੀਗਾ।
ਹਾਂਜੀ ਹਾਂਜੀ
ਹੁਣ ਉਹ ਕਹਿੰਦਾ ਮੈਨੂੰ ਦੰਦਾਂ ਦੀ ਆਪਾਂ ਨੂੰ ਬਾਹਲੀ ਨੌਲੇਜ ਨਹੀਂ, ਐਵੇਂ ਝੂਠ ਮਾਰੀ ਜਾਈਏ ਵੀ ਦੋ ਦੰਦ ਤਾਂ ਹੀ ਹੋ ਗਿਆ ਹੋਊਗਾ, ਕਿਉਂਕਿ 3 ਸਾਲਾਂ ਤੋਂ ਟੱਪ ਗਿਆ ਹੁਣ ਮੰਨ ਕੇ ਆਪਾਂ 10 10 10 ਦਿਨ।
ਹਾਂਜੀ। ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ
ਉਹ ਕਹਿੰਦਾ ਜੀ, ਕਹਿੰਦਾ ਤੇਰਾ ਕੱਟਾ ਬਣਨ ਵਾਲਾ, ਕਹਿੰਦਾ ਤੂੰ ਵੇਚੀ ਨਾ। ਮੈਨੂੰ ਇਹ ਗੱਲ ਉਹਨੇ ਕਹੀ ਸੀ, ਕਹਿੰਦਾ ਵੀ ਤੇਰਾ ਕੱਟਾ ਬਹੁਤ ਵੱਡਾ ਬਣੂਗਾ ਕਹਿੰਦਾ।
ਹਾਂਜੀ ਹਾਂਜੀ। ਤੇ ਲਓ ਵੀ ਮਿੱਤਰੋ, ਜ਼ਿਆਦਾ ਜਾਣਕਾਰੀ ਬਾਈ ਤੇ ਬਾਈ ਦਾ ਚੱਲੀ ਜਾਂਦਾ ਥੱਲੇ ਮੋਬਾਈਲ ਨੰਬਰ, ਤੇ ਬਾਕੀ ਜਿਹੜਾ ਰਿਕਾਰਡ ਹੈ ਉਹ ਵੀ ਜਮਾ ਕਲੀਅਰ ਹੀ ਹੈ ਵੀ ਜਿੰਨਾ ਦੁੱਧ ਦਿੱਤਾ। ਤੇ ਆਮ ਤੁਹਾਨੂੰ ਪਤਾ ਵੀ ਇਹਨੇ ਇੱਕ ਜਾ ਕੇ ਜਿਹੜੇ ਵੀ ਬੰਦੇ ਨੇ ਭਾਵੇਂ ਮੈਸਾਂ ਨੇ ਲਿਆ ਕੇ ਜਾਣਾ ਤੇ ਉਹਨੇ ਬਰੀਡ ਬਦਲ ਦੇਣੀ ਆ ਬਾਈ, ਜਿਹੜੇ ਡਾਇਰੈਕਟ ਕ੍ਰੋਸ ਵਾਲੇ ਬੰਦੇ।
ਹਾਂ, ਇੱਕ ਵੀਰੇ ਆਪਾਂ ਇਹ ਗੱਲ ਕਹਿਣੀ ਚਾਹੁੰਦੇ ਆ ਵੀ ਕਾਟੂ ਮਾਲ ਵਾਲਾ ਆਪਾਂ ਨਾਲ ਸੰਪਰਕ ਨਾ ਕਰੇ। ਜਿਹੜਾ ਬੰਦਾ ਡੈਰੀ 'ਚ ਜਾਂ ਕਿਵੇਂ ਵੀ, ਉਹਨੂੰ ਚਾਰ ਪੈਸੇ ਆਪਾਂ ਘੱਟ ਵੀ ਦੇ ਦਿਆਂਗੇ। ਜਿਹੜਾ ਪਾਲਣ ਵਾਲਾ ਜਾਂ ਸ਼ੌਂਕੀਆ ਪਸ਼ੂਆਂ 'ਚ ਰੱਖਣਾਗਾ, ਉਹ ਬੰਦਾ ਮੇਰੇ ਨਾਲ ਸੰਪਰਕ ਕਰੇ ਬਸ।
ਹਾਂ ਵੀ ਰੱਖਣ ਵਾਲੀ ਸੰਪਰਕ ਕਰੋ। ਲਓ ਵੀ ਬਾਈ, ਇਹ ਵੀ ਧਿਆਨ ਦੇ ਵਿੱਚ ਗੱਲ ਜ਼ਰੂਰ ਰੱਖਿਓ ਬਾਈ, ਕਿਉਂਕਿ ਇਹਨੇ ਬਾਈ ਨੇ ਬਾਕੀ ਸ਼ੌਂਕ ਦੇ ਤੌਰ ਤੇ ਚੰਗੇ ਦੁੱਧ ਵਾਲੀ ਦਾ ਪਾਲਿਆ ਸੀਗਾ।
ਹਾਂ, ਇਹ ਸ਼ੌਂਕ ਨਾਲ ਪਾਲਿਆ ਆਪਾਂ।
ਜਿਵੇਂ ਬਾਈ ਨੇ ਦੱਸਿਆ ਵੀ ਵੀਡੀਓ ਦੇਖ ਦਿੰਦੇ ਸੀ, ਚਲ ਉਦੋਂ ਕਹਿੰਦੇ ਵੀ ਕੱਟਾ ਚੰਗਾ ਆ, ਕੱਟਾ ਆਪਾਂ ਰੱਖ ਲਈਏ।
ਕੱਟਾ ਤਿਆਰ ਵੀ ਸ਼ੌਂਕ ਨਾਲ ਕੀਤਾ ਵਾ ਬਈ, ਕੰਪੀਟੀਸ਼ਨ ਵਾਲਾ ਕੱਟਾ ਬਈ। ਇਹ ਤੋਂ ਵੱਧ ਹੋਰ ਕੋਈ ਜਦੋਂ ਕੰਪੀਟੀਸ਼ਨ ਹੀ ਆਪਾਂ ਕਹਿਤਾ, ਇਹ ਤੋਂ ਵਧੀਆ ਚੀਜ਼ ਨਹੀਂ ਆਪਾਂ ਨੂੰ ਹੁੰਦੀ। ਉਹ ਗੱਲ ਵੱਖਰੀ ਹੁੰਦੀ ਹੈ ਜਿੱਤ ਹਾਰ ਦੀ, ਪਰ ਐਸੇ ਟਾਈਮ ਜਿਹੜਾ ਕੱਟਾ ਗਾ ਕੰਪੀਟੀਸ਼ਨ ਵਾਲਾ, ਜਿਹਨੂੰ ਆਪਾਂ ਕਹਿ ਸਕਦੇ ਹਾਂ ਬਿਊਟੀ ਵਾਲਾ, ਕਿਸੇ ਪੱਖੋਂ ਪੂਛ ਤੋਂ ਲਾ ਕੇ, ਜੈਡ ਬਲੈਕ ਤੋਂ ਲਾ ਕੇ, ਸਿੰਗ ਛੋਟੇ ਤੋਂ ਲਾ ਕੇ, ਹਰ ਪੱਖੋਂ ਪਿੱਠ ਪੁੜਾ ਪ੍ਰੋਪਰ ਢੰਗ ਨਾਲ, ਕੋਈ ਐਕਸਟਰਾ ਚਰਬੀ ਨਹੀਂ ਚੜੀ ਵੀ ਤੇ ਪੂਰਾ ਜ਼ਿਆਦਾ ਸੋਹਣਾ ਸਰੀਰ ਆ। ਤਾਂ ਬਾਕੀ ਬਾਈ ਨੰਬਰ ਬੋਲੀ।
94172 10717।
ਹਾਂਜੀ। 94172 10717।
10717। ਹਾਂ, ਹਰਪ੍ਰੀਤ ਸਿੰਘ ਮੇਰਾ ਨਾਮ ਹੈਗਾ।
ਹਰਪ੍ਰੀਤ ਸਿੰਘ ਫੂਲ ਬਾਈ ਦਾ ਨਾਂ ਹੈਗਾ ਜੀ।
ਹਾਂਜੀ ਹਾਂਜੀ।
ਤੇ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜ਼ਿਆਦਾ ਜਾਣਕਾਰੀ ਲਈ ਤੁਸੀਂ ਬਾਈ ਦੇ ਨਾਲ ਕਨੈਕਟ ਕਰ ਸਕਦੇ ਹੋ, ਜਦੋਂ ਮਰਜ਼ੀ ਪਿੰਡ ਆ ਕੇ ਤੁਸੀਂ ਦੇਖੋ। ਹਾਂ, ਪਰ ਤੁਹਾਨੂੰ ਇੰਨੀ ਕੁ ਤਸੱਲੀ ਜ਼ਰੂਰ ਮੈਂ ਵੀਡੀਓ 'ਚ ਦਿੰਦਾ ਵੀ ਜਿਵੇਂ ਮੈਂ ਅੱਜ ਤੜਕੇ ਆਉਣ ਸਾਰ ਬਾਈ ਨੂੰ ਵੀ ਤੁਸੀਂ ਪੁੱਛ ਸਕਦੇ ਆ ਪਹਿਲਾਂ ਵੀ ਬਾਈ ਨੂੰ ਮੈਂ ਆਖਿਆ ਵੀ ਯਾਰ ਬਾਹਲਾ ਟਾਇਟ ਸੰਗਲ ਥੋੜ੍ਹਾ ਥੱਲੇ ਕਰੀ ਬੈਠਾ ਸੀ ਕੱਟੇ ਨੂੰ ਖਿੱਚ ਕੇ, ਮੈਂ ਕਿਹਾ ਬਾਈ ਇੱਥੇ ਜੇ ਖੜਨ ਦੇ, ਕਿਉਂਕਿ ਆਮ ਭਰਾ ਗਏ ਨਾ ਤਾਂ ਕੋਈ ਬਰੀਡਰ ਵਾਲਾ ਕੰਮ ਆ ਵੀ ਐਂ ਖੜਾ ਕੇ ਅਸੀਂ ਵੀਡੀਓ ਪਾਉਣੀ ਜਾਂ ਐਂ ਕਰਨੀ ਹੈ, ਨਹੀਂ। ਤੇ ਪਰ ਜਦੋਂ ਕੱਟਾ ਬਾਰ ਦੇ ਵਿੱਚ ਆਏ ਨਾ, ਤੇ ਕੱਟਾ ਦੇਖਣ ਸਾਰ ਹੀ ਐਂ ਲੱਗਿਆ ਵੀ ਕੱਟਾ ਕਹਿਣ ਨੂੰ ਕੁਛ ਮਰ ਜੇ ਵੀ ਯਾਰ ਹਾਂ ਕੱਟਾ ਪਾਲੇ ਤਾਂ ਇਹੋ ਜਿਹੀ ਹੋਵੇ, ਆਪਦੇ ਘਰੇ ਵੀ ਖੜਾ ਹੋਵੇ। ਤੇ ਬਹੁਤ ਸੁਨੱਖਾ ਝੋਟਾ ਬਣਨਾ ਇਹਨੇ ਕੱਟੇ ਨੇ ਇੱਕ ਦਿਨ। ਧੰਨਵਾਦ, ਸਤਿ ਸ਼੍ਰੀ ਅਕਾਲ।